ਭਾਰਤ ਸਰਕਾਰ ਹਾਏ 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 ਹਾਏ। ਪੰਜਾਬ ਸਰਕਾਰ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਪੰਜਾਬ ਸਰਕਾਰ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਮੋਦੀ ਸਰਕਾਰ ਹਾਏ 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 ਹਾਏ। ਮੋਦੀ ਸਰਕਾਰ ਹਾਏ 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 ਹਾਏ। ਸਿਆਪਾ ਹਾਏ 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 ਹਾਏ। ਕਰੋ ਸਿਆਪਾ ਹਾਏ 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 ਹਾਏ। ਮੋਦੀ ਸਰਕਾਰ ਹਾਏ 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 ਹਾਏ। ਪਾਣੀਆਂ ਦੀ ਚੋਰੀ ਕਰਨ ਵਾਲੀ ਸਰਕਾਰ ਹਾਏ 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 ਹਾਏ। ਮੋਦੀ ਸਰਕਾਰ ਹਾਏ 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 ਹਾਏ।
ਮੋਦੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਭਾਰਤ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ।
ਹੈਲੋ।
ਪੰਜਾਬੀਆਂ ਸੇ ਜੋ ਟਕਰਾਏਗਾ ਚੂਰ ਚੂਰ ਹੋ ਜਾਏਗਾ।
ਹੈਲੋ।
ਪੰਜਾਬੀਆਂ ਸੇ ਜੋ ਟਕਰਾਏਗਾ, ਚੂਰ ਚੂਰ ਹੋ ਜਾਏਗਾ। ਸਾਡੇ ਪਾਣੀਆਂ ਦੀ ਰਾਖੀ ਕਰੋ, ਰਾਖੀ ਕਰੋ, ਰਾਖੀ ਕਰੋ।
ਭਾਰਤ ਦੀ ਮੋਦੀ ਸਰਕਾਰ ਜਿਹੜੀ ਨਿੱਤ ਪੰਜਾਬੀਆਂ ਤੇ ਜ਼ੁਲਮ ਕਰਨ ਦੀ ਕੋਸ਼ਿਸ਼ ਕਰਦੀ ਹੈ, ਬੇਸ਼ੱਕ ਉਹ ਪੰਜਾਬ ਦੇ ਕਿਸਾਨ ਹੋਣ, ਬੇਸ਼ੱਕ ਪੰਜਾਬ ਦੇ ਬਾਰਡਰ ਏਰੀਆ ਦੀ ਗੱਲ ਹੋਵੇ, ਉਹਨਾਂ ਨੇ ਸਦਾ ਹੀ ਪੰਜਾਬ ਦੇ ਨਾਲ ਧੱਕਾ ਕੀਤਾ। ਅੱਜ ਜੋ ਸਭ ਤੋਂ ਵੱਡਾ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜਾ ਪਹਿਲਾਂ ਪੰਜਾਬ ਜਿਹੜਾ ਆ ਉਹ ਰਾਜਸਥਾਨ ਨੂੰ ਪਾਣੀ ਦੇ ਰਿਹਾ, ਹਰਿਆਣੇ ਨੂੰ ਪਾਣੀ ਦੇ ਰਿਹਾ, ਔਰ ਇਸ ਵਾਰੀ ਹਰਿਆਣਾ ਸਰਕਾਰ ਨੂੰ ਉਹ ਵੱਧ ਪਾਣੀ ਦੇਣ ਦੀ ਕੋਸ਼ਿਸ਼ ਕਰ ਰਿਹਾ। ਪਹਿਲਾਂ ਬੀਬੀਐਮਬੀ ਦੇ ਵਿੱਚ ਜਿਹੜਾ ਸਾਡਾ ਪਰਮਨੈਂਟ ਮੈਂਬਰ ਸੀ ਉਹਨੂੰ ਹਟਾਇਆ ਗਿਆ। ਅੱਜ ਉਸੇ ਆੜ ਦੇ ਵਿੱਚ ਪੀਣ ਵਾਲੇ ਪਾਣੀ ਦੇ ਨਾਂ ਤੇ ਹਰਿਆਣੇ ਨੂੰ ਪਾਣੀ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਸਮਝਦਾ ਕਿ ਪੰਜਾਬ ਕੋਲ ਪਾਣੀ ਵਾਧੂ ਹੋਵੇ ਤਾਂ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋ ਸਕਦਾ। ਪੰਜਾਬ ਨੇ ਆਪਣਾ ਪਾਣੀ ਮੁਕਾ ਕੇ ਦੇਸ਼ ਦਾ ਢਿੱਡ ਭਰਿਆ। ਸਾਰੇ ਜਾਣਦੇ ਹੋ ਜਿਹੜੀ ਹਰੀ ਕ੍ਰਾਂਤੀ ਆਈ ਸੀ ਉਹ ਪੰਜਾਬ ਨੇ ਲੈ ਕੇ ਆਂਦੀ। ਜਦੋਂ ਦੇਸ਼ ਦੇ ਅੰਦਰ ਭੁੱਖਮਰੀ ਸੀ, ਜਦੋਂ ਦੇਸ਼ ਦੇ ਵਿੱਚ ਅੰਨ ਪੈਦਾ ਨਹੀਂ ਕੀਤਾ ਜਾਂਦਾ ਸੀ, ਉਸ ਵੇਲੇ ਪੰਜਾਬੀਆਂ ਨੇ, ਪੰਜਾਬ ਦੇ ਕਿਸਾਨਾਂ ਨੇ ਆਪਣੀ ਉਪਜਾਊ ਜ਼ਮੀਨ ਨੂੰ ਆਪਣੇ ਖੂਨ ਨਾਲ ਸਿੰਜ ਕੇ ਇੱਥੇ ਇਦਾਂ ਦਾ ਮਾਹੌਲ ਪੈਦਾ ਕੀਤਾ ਕਿ ਅੱਜ ਦੇਸ਼ ਸਰਪਲਸ ਜਿਹੜਾ ਸਾਡੇ ਕੋਲ ਭੰਡਾਰ ਨੇ ਸਾਡੇ ਕੋਲ। ਇਹ ਸਾਰੀ ਦੀ ਸਾਰੀ ਸਾਡੇ ਕਿਸਾਨਾਂ ਦੀ, ਪੰਜਾਬ ਦੇ ਕਿਸਾਨਾਂ ਦੀ ਮਿਹਨਤ ਸਦਕਾ ਹੋਇਆ। ਪਰ ਅੱਜ ਅਸੀਂ ਆਪਣੀ ਪਾਣੀ ਵੀ ਗਵਾ ਲਿਆ ਆਪਣਾ। ਅੱਜ ਤੱਕ ਕਿਸਾਨਾਂ ਨੂੰ ਐਮਐਸਪੀ ਨਹੀਂ ਮਿਲ ਰਹੀ। ਅੱਜ ਜਿਹੜਾ ਸਾਡੇ ਕੋਲ ਪਾਣੀ ਸੀ ਉਹਨੂੰ ਵੀ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਮੈਂ ਸਮਝਦਾ ਕਿ ਅੱਜ ਬੰਗਾ ਵਿਧਾਨ ਸਭਾ ਦੇ ਵਿੱਚ ਜੋ ਅਸੀਂ ਇਹ ਰੋਸ ਮੁਜ਼ਾਹਰਾ ਕੀਤਾ, ਸਾਨੂੰ ਇੱਕ ਘੰਟਾ ਪਹਿਲਾਂ ਹੀ ਇਹਦਾ ਇਨਫੋਰਮੇਸ਼ਨ ਆਈ ਸੀ, ਔਰ ਮੈਂ ਸਮਝਦਾ ਕਿ ਇੱਕ ਘੰਟੇ ਦੇ ਵਿੱਚ ਵਿਧਾਨ ਸਭਾ ਬੰਗਾ ਦੇ ਜਿਹੜੇ ਲੋਕ ਨੇ, ਜਿਸ ਤਰ੍ਹਾਂ ਉਹ ਅੱਗੇ ਬਾਹਰ ਨਿਕਲ ਕੇ ਆਏ ਆ, ਔਰ ਮੋਦੀ ਸਾਹਿਬ ਨੂੰ ਇਹ ਤੋਂ ਸਬਕ ਸਿੱਖਣਾ ਚਾਹੀਦਾ ਕਿ ਪੰਜਾਬ ਸੜਕਾਂ ਤੇ ਆ ਜਾਏਗਾ। ਪੰਜਾਬ ਕਹਿੰਦਾ ਮਤਲਬ ਜੇ ਪੰਜਾਬ ਦੇ ਵਿੱਚ ਅਨਰੈਸਟ ਹੋਏਗੀ, ਜੇ ਪੰਜਾਬ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ ਕਿ ਪੰਜਾਬ ਕੋਈ ਬਾਰਡਰ ਸਟੇਟ ਆ, ਇੱਥੇ ਹਾਲਾਤ ਵੀ ਖਰਾਬ ਆ, ਤੋਂ ਅੱਗੇ ਵੀ ਪੰਜਾਬ ਨੇ ਬਹੁਤ ਸੰਤਾਪ ਹੋ ਗਿਆ। ਅਸੀਂ ਮੋਦੀ ਸਾਹਿਬ ਨੂੰ ਅਪੀਲ ਕਰਦੇ ਹਾਂ ਕਿ ਇਦਾਂ ਦੀਆਂ ਹਰਕਤਾਂ ਨਾ ਕਰੋ ਕਿ ਸਾਡਾ ਪੰਜਾਬ ਜਿਹੜਾ ਅਨਰੈਸਟ ਵੱਲ ਜਾਵੇ। ਔਰ ਮੈਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਔਰ ਸਮੁੱਚੀ ਪੰਜਾਬੀਆਂ ਦਾ ਧੰਨਵਾਦ ਕਰਨਾ ਚਾਹੁੰਦਾ, ਜਿਹੜੇ ਇਸ ਮੁੱਦੇ ਦੇ ਸਾਰੇ ਇਕਜੁੱਟ ਨੇ ਔਰ ਸਭ ਦੀ ਇੱਕੋ ਹੀ ਰਾਏ ਹੈ ਕਿ ਜੇ ਭਗਵੰਤ ਮਾਨ ਸਾਹਿਬ ਤੁਸੀਂ ਅੱਗੇ ਹੋ, ਅਸੀਂ ਪਾਣੀ, ਪੰਜਾਬ ਦਾ ਪਾਣੀ ਬਚਾਉਣ ਲਈ ਤੁਹਾਡੇ ਨਾਲ ਆ।
ਡਾਕਟਰ ਸਾਹਿਬ, ਕੀ ਰੋਡ ਕੀ ਹੈ ਵੀ ਜਦੋਂ ਪ- ਪੰਜਾਬ ਸਰਕਾਰ ਵੱਲੋਂ ਮਨਾ ਕਰ ਦਿੱਤਾ ਗਿਆ ਪਾਣੀ ਫਾਲਤੂ ਨਹੀਂ ਦਿੱਤਾ ਜਾਏਗਾ, ਕੀ ਉਹਨਾਂ ਦੇ ਮਨਾ ਕਰਨ ਦੇ ਬਾਵਜੂਦ ਵੀ ਪਾਣੀ ਜਾ ਰਿਹਾ?
ਅਜੇ ਉਹ ਕੋਸ਼ਿਸ਼ ਤਾਂ ਕਰੀ ਜਾਣਗੇ ਨਾ, ਕਿਉਂਕਿ ਜੇ- ਜਿਹੜੀ ਬੇਸਿਕ ਲੜਾਈ ਇਹ ਨਹੀਂ ਕਿ ਬ- ਉਹਨਾਂ ਦੀ ਨੀਅਤ ਨੂੰ, ਅੱਜ ਪੰਜਾਬੀ ਉਹਨਾਂ ਦੀ ਨੀਅਤ ਨੂੰ ਜਾਣ ਕੇ ਇਹ ਸੜਕਾਂ ਤੇ ਆਏ ਆ। ਉਹ ਇਸ ਕਰਕੇ ਆਏ ਆ ਕਿ ਤਾਂ ਕਿ ਮੋਦੀ ਸਾਹਿਬ ਨੂੰ ਅਕਲ ਆ ਜਾਏ। ਹੁਣ ਤੱਕ ਤਾਂ ਪ- ਪਾਣੀ ਤੁਸੀਂ ਜਾਣਦੇ ਹੋ ਕਿੰਨਾ ਕੁ ਪਾਣੀ ਹੈ ਪੰਜਾਬ ਦਾ। ਇਸ ਵਾਰੀ ਜਿਹੜੇ ਡੈਮ ਆ, ਉਹਨਾਂ ਦਾ ਲੈਵਲ ਦੇਖੋ, ਜਾ ਚੈੱਕ ਕਰੋ, ਜਿੰਨਾ ਇਸ ਮਹੀਨੇ ਚ ਅੱਜ ਦੀ ਡੇਟ ਪਿਛਲੇ ਸਾਲ ਸੀ, ਉਹ ਤੋਂ ਕਾਫੀ ਥੱਲੇ ਆ। ਪਾਣੀ ਤਾਂ ਅੱਗੇ ਨਹੀਂ, ਕਿਉਂਕਿ ਬਰਸਾਤ ਘੱਟ ਹੋਈ ਪੰਜਾਬ ਇਸ ਵਾਰੀ। ਬਰਸਾਤ ਘੱਟ ਹੋਣਾ, ਉਹਦੇ ਹੋਰ ਸਾਡੇ ਕੋਲ ਪਾਣੀ ਘੱਟ ਆ। ਸੋ ਮੈਂ ਸਮਝਦਾ ਕਿ ਇਹ ਬੜਾ ਅਹ, ਮੰਦਭਾਗੀ ਗੱਲ ਆ ਮੋਦੀ ਸਰਕਾਰ ਵੱਲੋਂ ਕਿ ਉਹ ਬਿਨ ਵਜ੍ਹਾ ਹੀ ਪੰਜਾਬ ਨੂੰ ਨੁਕਸਾਨ ਪਹੁੰਚਾ। ਪਰਮਨੈਂਟ ਮੈਂਬਰ ਸੀ ਇੱਥੇ, ਅੱਜ ਉਹ ਸਾਡਾ ਪਰਮਨੈਂਟ ਮੈਂਬਰ ਬੀਬੀਐਮਬੀ ਚ ਨਹੀਂ ਹੈ। ਉਹ ਜਦੋਂ ਮੈਂਬਰ ਜਿਹੜਾ ਹੁੰਦਾ, ਕਹਿੰਦਾ ਮਤਲਬ ਉਹ ਉਹ ਉਹਦੇ ਕੰਟਰੋਲ 'ਚ ਹੁੰਦਾ ਸਾਰਾ ਕੁਝ। ਅੱਜ ਕੰਟਰੋਲ ਸੈਂਟਰ ਸਰਕਾਰ ਕੋਲ, ਮੋਦੀ ਸਰਕਾਰ ਕੋਲ, ਉਹ ਆਪਣੀ ਮਰਜ਼ੀ ਨਾਲ ਵੱਖਰੇ ਵੱਖਰੇ ਫੈਸਲੇ ਇਸ ਤਰ੍ਹਾਂ ਦੇ ਜਿਹੜੇ ਪੰਜਾਬੀਆਂ ਨੂੰ ਮੁੱਦੇ ਨੂੰ ਲੈ ਰਹੀ ਹੈ। ਇੱਦਾਂ ਦੇ ਹੁਣ ਹਾਲਾਤ ਪੈਦਾ ਹੋਏ ਆ। ਮੋਦੀ ਸਾਹਿਬ ਇਸ ਗੱਲ ਤੋਂ ਕੁਝ ਸਬਕ ਸਿੱਖਣਗੇ ਔਰ ਉੱਥੇ ਪਰਮਨੈਂਟ ਮੈਂਬਰ ਵੀ ਪੰਜਾਬ ਦਾ ਲਾਉਣਗੇ। ਔਰ ਮੈਂ ਸਮਝਦਾ ਕਿ ਇਹ ਜਿਹੜੀ ਲੜਾਈ ਆ, ਇਹ ਪੰਜਾਬੀਆਂ ਦੀ ਲੜਾਈ ਆ। ਇਹ ਸਾਨੂੰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਅੱਗੇ ਅੱਗੇ ਲੜਨੀ ਚਾਹੀਦੀ। ਅਸੀਂ ਉਹਨਾਂ ਦੇ ਨਾਲ ਆ ਸਾਰੇ।
ਡਾਕਟਰ ਸਾਹਿਬ, ਜੇ ਜੇ ਬੀਬੀਐਮਬੀ ਮੋਦੀ ਸਾਹਿਬ ਦੇ ਇਸ਼ਾਰੇ ਤੇ ਜਾਂ ਭਾਰਤ ਸਰਕਾਰ ਦੇ ਇਸ਼ਾਰੇ ਤੇ ਮਰਜ਼ੀ ਕਰਦਾ, ਤੇ ਕਿਸ ਤਰ੍ਹਾਂ ਰੁਕਿਆ ਜਾਏ? ਅਦਾਲਤ ਜਾਓਗੇ ਜਾਂ ਕਿੱਦਾਂ ਸਮੱਸਿਆ?
ਦੇਖੋ, ਇਹ ਇਹ ਜਿਹੜਾ ਮੁੱਦਾ ਹੈ, ਇਹ ਇਹ ਵਿਚਾਰਨ ਵਾਲਾ ਮੁੱਦਾ ਹੈ। ਇਹਨੂੰ ਕਹਿੰਦਾ ਮੈਂ ਮੈਂ ਬਿਆਨਬਾਜ਼ੀ ਨਹੀਂ ਕਰ ਸਕਦਾ। ਸਾਡਾ ਹੈ ਵੀ ਸਾਨੂੰ ਸਾਰਿਆਂ ਨੂੰ ਜੋ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਕਰ ਰਹੇ ਨੇ, ਅਸੀਂ ਉਹਨਾਂ ਦੀ ਪਿੱਠ ਤੇ ਖੜਨਾ, ਅਸੀਂ ਉਹਨਾਂ ਦੇ ਹਰ ਫੈਸਲੇ ਤੇ ਫੁੱਲ ਚੜਾਉਣੇ ਆ। ਮਕਸਦ ਕੋਈ ਪਰਸਨਲ ਨਹੀਂ ਹੈ ਇੱਥੇ। ਪਾਣੀ ਦੀ ਲੋੜ ਤੁਹਾਨੂੰ ਵੀ ਉਨੀ ਹੈ, ਪਾਣੀ ਦੀ ਲੋੜ ਮੈਨੂੰ ਵੀ ਉਨੀ ਹੈ। ਜੇ ਸਾਡੇ ਕੋਲ ਪਾਣੀ ਨਹੀਂ ਰਿਹਾ, ਫਿਰ ਸਾਡਾ ਪੰਜਾਬ ਨਹੀਂ ਜਦੋਂ ਇਹ ਰੇਗਿਸਤਾਨ ਬਣ ਗਿਆ, ਫਿਰ ਹਾਲਾਤ ਜਿਹੜੇ ਵਿਗੜ ਜਾਣਗੇ। ਸੋ ਸਾਡੀ ਤਾਂ ਇਹ ਹੈ ਕਿ ਜੋ ਵੀ ਸਰਕਾਰ ਫੈਸਲਾ ਲਵੇ, ਮਕਸਦ ਇੰਨਾ ਹੀ ਹੋਣਾ ਚਾਹੀਦਾ, ਸਿਰਫ ਪੰਜਾਬ ਨੂੰ ਇੱਕ ਬੂੰਦ ਵੀ ਕਿਸੇ ਨੂੰ ਵੱਧ ਨਾ ਦਿੱਤੀ ਜਾਵੇ।
ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ। ਮੋਦੀ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ। ਪੰਜਾਬ ਸਰਕਾਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।